ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਮੈਂ ਗੱਲ ਕਰਨਾ ਚਾਹ ਰਿਹਾ ਦੋ ਮੁੱਦਿਆਂ ਦੇ ਉੱਤੇ। ਪਹਿਲਾ ਮੁੱਦਾ ਇਹ ਰਹੂਗਾ ਕਿ ਜਿਹੜੀ ਫਿਲਮ ਆ ਰਹੀ ਹੈ Hind Di Chadar, ਪਹਿਲਾਂ ਤਾਂ ਇਰੋਜ਼ ਇੰਟਰਨੈਸ਼ਨਲ ਤੇ ਹੈਰੀ ਬਵੇਜਾ ਨੂੰ ਬਹੁਤ-ਬਹੁਤ ਵਧਾਈਆਂ ਜਿਨ੍ਹਾਂ ਨੇ ਹੌਸਲਾ ਕੀਤਾ ਹੈ ਫਿਲਮ ਬਣਾਉਣ ਦਾ। ਪਰ ਕਹਿੰਦੇ ਨੇ ਨਾ ਕਿ ਜਦੋਂ ਕੋਈ ਚੱਜ ਦੀ ਫਿਲਮ ਆਣੀ ਆਉਣ ਲੱਗਦੀ ਆ ਜਾਂ ਕੋਈ ਵੀ ਕੰਮ ਵਧੀਆ ਕਰਨ ਲੱਗਦੇ ਆ ਤਾਂ ਉਹਦੇ ਵਿੱਚ ਔਕੜਾਂ ਤਾਂ ਆਉਂਦੀਆਂ ਆਉਂਦੀਆਂ ਨੇ, ਕੋਈ ਪਰੇਸ਼ਾਨੀਆਂ ਆਉਂਦੀਆਂ ਨੇ ਜਾਂ ਕੋਈ ਨੈਗੇਟਿਵਿਟੀ ਗੱਲਾਂ ਆਉਣ ਲੱਗ ਜਾਂਦੀਆਂ ਨੇ। ਉਸੇ ਤਰ੍ਹਾਂ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਇੱਕੀ ਤਰੀਕ ਨੂੰ, ਪਰ ਇਹਦੇ ਨਾਲ ਹੀ ਇੱਕ ਪਰੇਸ਼ਾਨੀ ਖੜ੍ਹੀ ਹੋ ਗਈ ਹੈ ਕਿ ਐਸ ਜੀ ਪੀ ਸੀ ਨੇ ਇਹ ਕਹਿ ਤਾ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ ਜਾਂ ਦਰਸ਼ਕਾਂ ਨੂੰ ਕਹਿ ਤਾ ਕਿ ਇਹ ਫਿਲਮ ਨਾ ਦੇਖੋ, ਜੋ ਕਿ ਬਹੁਤ ਗਲਤ ਗੱਲ ਹੈ। ਕੋਈ ਵੀ ਫਿਲਮ ਬਣਦੀ ਆ ਤਾਂ ਉਹ 'ਤੇ ਬਹੁਤ ਸਾਰਾ ਪੈਸਾ, ਬਹੁਤ ਸਾਰਾ ਇਨਵੈਸਟਮੈਂਟ, ਬਹੁਤ ਖਰਚਾ ਹੁੰਦਾ ਅਤੇ ਜਿਹੜੀ ਫਿਲਮਾਂ ਐਨੀਮੇਟਡ ਹੁੰਦੀਆਂ ਨੇ ਉਹਦੇ 'ਤੇ ਹੋਰ ਵੀ ਜ਼ਿਆਦਾ ਖਰਚਾ ਹੋ ਜਾਂਦਾ। ਹੁਣ ਜਿਹੜੀ ਐਨੀਮੇਸ਼ਨ ਫਿਲਮ ਬਣੀ ਹੈ Hind Di Chadar, ਉਹ 'ਤੇ ਬਹੁਤ ਜ਼ਿਆਦਾ ਖਰਚਾ ਹੋਇਆ ਗਿਆ ਕਿਉਂਕਿ ਉਹ ਪਰ ਸੈਕਿੰਡ ਦੇ ਹਿਸਾਬ ਨਾਲ ਉਹ 'ਤੇ ਖਰਚਾ ਹੁੰਦਾ। ਉਸ ਤਰ੍ਹਾਂ ਦੇ ਉਹਦੇ ਗ੍ਰਾਫਿਕਸ, ਐਨੀਮੇਸ਼ਨ, ਵੀ ਐਫ ਐਕਸ ਦਾ ਕੰਮ ਹੁੰਦਾ, ਮਿਊਜ਼ਿਕ ਦਾ ਕੰਮ ਹੁੰਦਾ ਅਤੇ ਉਹ 'ਤੇ ਖਰਚਾ ਬਹੁਤ ਜ਼ਿਆਦਾ ਹੁੰਦਾ। ਉਹ ਹਿੰਮਤ ਕਰਕੇ ਅਤੇ ਸਿੱਖ ਇਤਿਹਾਸ ਦੇ ਬਾਰੇ ਜਾਣ ਕੇ, ਰਿਸਰਚ ਕਰਕੇ ਜੇ ਕੋਈ ਫਿਲਮ ਬਣਾ ਰਿਹਾ ਤਾਂ ਸਾਨੂੰ ਉਸਦੀ ਸਪੋਰਟ ਕਰਨੀ ਚਾਹੀਦੀ ਆ, ਨਾ ਕਿ ਉਹਦੇ ਵਿੱਚ ਆਪਣੀ ਟੰਗ ਅੜਾਉਣੀ ਚਾਹੀਦੀ ਹੈ ਕਿ ਨਹੀਂ ਇਹ ਫਿਲਮ ਨਹੀਂ ਚੱਲਣੀ ਚਾਹੀਦੀ, ਇਹ 'ਚ ਕੋਈ ਪ੍ਰੋਬਲਮ ਹੈ। ਐਸ ਜੀ ਪੀ ਸੀ ਨੇ ਇਹ ਕਿਹਾ ਕਿ ਫਿਲਮ ਨਹੀਂ ਚੱਲਣੀ ਚਾਹੀਦੀ, ਜਦ ਕਿ ਐਸ ਜੀ ਪੀ ਸੀ ਕੋਲੇ ਪਹਿਲਾਂ ਇਹ ਫਿਲਮ ਵਾਲੇ ਜਾਂਦੇ ਨੇ ਅਤੇ ਉਹਨਾਂ ਦੇ ਸਾਈਨ ਹੁੰਦੇ ਨੇ ਅਤੇ ਉਹ ਮੋਹਰ ਵੀ ਲਗਾਉਂਦੇ ਨੇ ਕਿ ਇੱਕ ਇੱਕ ਪੇਜ 'ਤੇ ਮੋਹਰ ਲੱਗਦੀ ਹੈ ਸਕ੍ਰਿਪਟ ਦੇ ਕਿ ਇਹ ਪਾਸ ਹੈ, ਇਹ 'ਤੇ ਤੁਸੀਂ ਬਣਾ ਸਕਦੇ ਹੋ, ਇਹ ਸੀਨ ਤੁਸੀਂ ਫਿਲਮਾ ਸਕਦੇ ਹੋ, ਇਹ ਡਾਇਲੋਗ ਤੁਸੀਂ ਬੋਲ ਸਕਦੇ ਹੋ। ਹਰ ਚੀਜ਼ 'ਤੇ ਇੱਕ ਵਾਰੀ ਸਾਈਨ ਹੁੰਦੇ ਨੇ, ਮੋਹਰ ਲੱਗਦੀ ਹੈ, ਤਾਂ ਹੀ ਉਹ ਪਾਸ ਹੋ ਕੇ ਉਹ ਅੱਗੇ ਬਣਾਉਂਦੇ ਨੇ। ਇਹ ਹੁਣ ਸਾਰੀ ਫਿਲਮ ਬਣ ਗਈ, ਦੋ ਤਿੰਨ ਦਿਨ ਰਹਿ ਗਏ ਫਿਲਮ ਰਿਲੀਜ਼ ਹੋਣ ਨੂੰ, ਹੁਣ ਜਾ ਕੇ ਐਸ ਜੀ ਪੀ ਸੀ ਕਹਿੰਦੇ ਨੇ ਕਿ ਇਹ ਫਿਲਮ ਨਹੀਂ ਚੱਲਣੀ ਚਾਹੀਦੀ ਅਤੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਇਹ ਫਿਲਮ ਨਹੀਂ ਦੇਖਣੀ। ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਜੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੁਝ ਗਲਤ ਦਿਖਾਇਆ ਗਿਆ, ਤਾਂ ਤੁਸੀਂ ਉਹ ਗੱਲ ਕਰੋ ਉਹਨਾਂ ਨਾਲ ਅਤੇ ਉਹਨਾਂ ਨੂੰ ਉਹ ਸੋਰਟ ਆਊਟ ਕਰੋ ਪ੍ਰੋਬਲਮ ਕਿ ਹਾਂ ਇਹ ਫਿਲਮ ਦੇ ਵਿੱਚ ਆਹ ਸੀਨ ਦੀ ਪ੍ਰੋਬਲਮ ਹੈ, ਇਹਨੂੰ ਤੁਸੀਂ ਹਟਾ ਦਿਓ, ਇੰਨੇ ਕੁ ਪਾਰਟ ਨੂੰ ਤੁਸੀਂ ਰਿਮੂਵ ਕਰ ਦਿਓ। ਜਦ ਕਿ ਤੁਸੀਂ ਕਹਿ ਰਹੇ ਹੋ ਕਿ ਫਿਲਮ ਹੀ ਬੈਨ ਕਰ ਦੇਣੀ ਚਾਹੀਦੀ ਹੈ। ਤੁਹਾਨੂੰ ਘੱਟੋ ਘੱਟ ਇਹ ਤਾਂ ਸੋਚਣਾ ਚਾਹੀਦਾ ਕਿ ਫਿਲਮ ਸਿੱਖੀਜ਼ਮ ਦੇ ਉੱਤੇ ਹੈ ਅਤੇ ਐਸ ਜੀ ਪੀ ਸੀ ਦਾ ਕੰਮ ਕੀ ਹੈ ਕਿ ਸਿੱਖੀਜ਼ਮ ਨੂੰ ਪ੍ਰਮੋਟ ਕਰਨਾ, ਜ਼ਿਆਦਾਤਰ ਜ਼ਿਆਦਾਤਰ ਸਿੱਖੀਜ਼ਮ ਬਾਰੇ ਲੋਕਾਂ ਨੂੰ ਦੱਸਣਾ, ਆਉਣ ਵਾਲੀ ਪੀੜ੍ਹੀ ਨੂੰ ਦੱਸਣਾ। ਉਹ ਦੱਸਾਂਗੇ ਕਿਵੇਂ? ਨਾ ਕੋਈ ਅਖਬਾਰ ਪੜ੍ਹਦਾ, ਨਾ ਕੋਈ ਕਿਤਾਬਾਂ ਪੜ੍ਹਦਾ, ਠੀਕ ਹੈ। ਇੱਕੋ ਇੱਕ ਜ਼ਰੀਆ ਰਹਿ ਗਿਆ ਲੋਕਾਂ ਤੱਕ ਗੱਲ ਪਹੁੰਚਾਉਣ ਦਾ, ਉਹ ਹੈਗਾ ਸੋਸ਼ਲ ਮੀਡੀਆ, ਵੀਡੀਓ ਦੇ ਜ਼ਰੀਏ, ਫਿਲਮਾਂ ਦੇ ਜ਼ਰੀਏ, ਜਿੱਥੇ ਜ਼ਿਆਦਾਤਰ ਇੰਪ੍ਰੈਸ ਹੁੰਦੇ ਨੇ ਲੋਕ, ਜਲਦੀ ਮੰਨ ਲੈਂਦੇ ਨੇ ਬੱਚੇ ਉਹ ਚੀਜ਼ਾਂ ਦੇਖ ਦੇਖ ਕੇ। ਤਾਂ ਜੇ ਆਪਾਂ ਸਿੱਖੀਜ਼ਮ ਨੂੰ ਉਸਦੇ ਅਕੋਰਡਿੰਗ ਲੈ ਕੇ ਆ ਰਹੇ ਹਾਂ ਤਾਂ ਫਿਰ ਇਸ ਫਿਲਮ ਨੂੰ ਸਪੋਰਟ ਕਰਨਾ ਚਾਹੀਦਾ, ਨਾ ਕਿ ਉਹਨੂੰ ਰੋਕਣਾ ਚਾਹੀਦਾ। ਠੀਕ ਹੈ, ਇੱਕ ਰੂਲ ਬਣਾਇਆ ਗਿਆ ਕਿ ਆਪਾਂ ਦਸ ਗੁਰੂਆਂ ਦੇ ਆਪਾਂ ਵਿਜ਼ੂਅਲਾਈਜੇਸ਼ਨ ਨਹੀਂ ਦਿਖਾ ਸਕਦੇ, ਉਹਨਾਂ ਨੂੰ ਮੂਵਮੈਂਟ ਦੇ ਵਿੱਚ ਨਹੀਂ ਦਿਖਾ ਸਕਦੇ। ਠੀਕ ਹੈ, ਉੱਥੇ ਤੱਕ ਸਹਿਮਤ ਹਾਂ, ਬਟ ਸਿੱਖ ਧਰਮ ਦੇ ਵਿੱਚ, ਸਿੱਖ ਇਤਿਹਾਸ ਵਿੱਚ ਹੋਰ ਵੀ ਬਹੁਤ ਯੋਧੇ ਹੋਏ ਨੇ, ਬਹੁਤ ਸ਼ਖਸੀਅਤਾਂ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਹੂੰ, ਹੋਰ ਵੀ ਬਹੁਤ ਪਤਾ ਨਹੀਂ ਕਿੰਨੇ ਹੀ। ਆਪਣਾ ਸਿੱਖ ਇਤਿਹਾਸ ਤਾਂ ਬਹੁਤ ਵੱਡਾ ਹੈ, ਉਹਨਾਂ ਨੂੰ ਤਾਂ ਦਿਖਾ ਸਕਦੇ ਹਾਂ, ਤੇ ਉਹ ਵੀ ਮਰਿਆਦਾ ਦੇ ਵਿੱਚ ਰਹਿ ਕੇ, ਕਿਉਂਕਿ ਇਹ ਹਿੰਦ ਦੀ ਚਾਦਰ ਬਣਾਉਣ ਵਾਲੇ ਵੀ ਉਹੀ ਨੇ ਨਿਰਮਾਤਾ ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਬਣਾਈ ਸੀ। ਹੁਣ ਚਾਰ ਸਾਹਿਬਜ਼ਾਦੇ ਫਿਲਮ ਕਿੰਨੀ ਹਿੱਟ ਗਈ ਹੈ, ਹਰ ਸਕੂਲ ਦੇ ਬੱਚਿਆਂ ਨੇ ਉਹ ਫਿਲਮ ਦੇਖੀ ਸੀ ਤੇ ਟਰਾਲੀਆਂ ਭਰ ਭਰ ਲੋਕ ਸਿਨੇਮਾ ਘਰਾਂ ਦੇ ਵਿੱਚ ਆ ਰਹੇ ਸੀ ਤੇ ਪਤਾ ਲੱਗਿਆ ਸੀ ਪੂਰੀ ਦੁਨੀਆ 'ਚ ਕਿ ਇੱਕ ਇਸ ਸਿੱਖ ਧਰਮ ਤੇ ਫਿਲਮ ਬਣੀ ਹੈ ਤੇ ਉਹ ਸਾਰੇ ਉਹਦੀ ਪ੍ਰਮੋਟ ਕਰ ਰਹੇ ਸੀ। ਇੱਕ ਬਹੁਤ ਵਧੀਆ ਗੱਲ ਸੀ। ਉਹੀ ਨਿਰਮਾਤਾ ਨੇ, ਉਹੀ ਹੈਰੀ ਬਵੇਜਾ ਨੇ, ਉਹਨਾਂ ਨੇ ਹੀ ਹਿੰਦ ਦੀ ਚਾਦਰ ਬਣਾਈ ਹੈ ਹੁਣ, ਤੇ ਉਹਨਾਂ ਨੂੰ ਇੰਨਾ ਤਾਂ ਪਤਾ ਹੋਊਗਾ ਕਿ ਹਾਂ ਮੈਨੇ ਕੀ ਦਿਖਾਣਾ, ਕੀ ਨਹੀਂ ਦਿਖਾਣਾ। ਬਕਾਇਦਾ ਤੁਹਾਡੇ ਸਾਈਨ ਹੋਏ ਪਏ ਨੇ, ਬਕਾਇਦਾ ਤੁਸੀਂ ਪਾਸ ਕਰੀ ਹੈ ਸਕ੍ਰਿਪਟ। ਹੁਣ ਜਦ ਦੋ ਤਿੰਨ ਦਿਨ ਰਹਿ ਗਏ ਰਿਲੀਜ਼ ਹੋਣ ਨੂੰ, ਹੁਣ ਤੁਸੀਂ ਇਹ ਮੁੱਦਾ ਉਠਾ ਰਹੇ ਕਿ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਤੋ ਤਾਂ ਮੇਰੀ ਤਾਂ ਰਿਕੁਐਸਟ ਹੈ ਐਸ ਜੀ ਪੀ ਸੀ ਨੂੰ, ਵੈਸੇ ਮੈਂ ਤਾਂ ਇੱਕ ਛੋਟਾ ਜਿਹਾ ਬੰਦਾ ਕਿ ਮੇਰੀ ਗੱਲ ਤਾਂ ਸ਼ਾਇਦ ਉੱਥੇ ਤੱਕ ਨਾ ਪਹੁੰਚੇ, ਪਰ ਫਿਰ ਵੀ ਕੋਸ਼ਿਸ਼ ਹੈ ਮੇਰੀ ਕਿ ਜੇ ਐਸ ਜੀ ਪੀ ਸੀ ਵਾਲੇ ਕਿਤੇ ਵੀ ਮੇਰੀ ਵੀਡੀਓ ਦੇਖ ਰਹੇ ਨੇ, ਰਿਕੁਐਸਟ ਹੱਥ ਬੰਨ੍ਹ ਕੇ ਕਿ ਤੁਸੀਂ ਇਸ ਨੂੰ ਪ੍ਰਮੋਟ ਕਰੋ। ਜੇ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਇਸ ਫਿਲਮ 'ਚ ਨਜ਼ਰ ਆ ਰਹੀ ਹੈ ਤਾਂ ਉਸ ਨੂੰ ਰਿਮੂਵ ਕਰਾ ਦਿਓ ਕਿ ਹਾਂ ਇਹ ਪਾਰਟ ਨਹੀਂ ਦਿਖਾ ਸਕਦੇ। ਡਿਸਕਸ਼ਨ ਕਰੋ, ਪੈਨਲ ਨੂੰ ਬਿਠਾਓ, ਤੁਸੀਂ ਚਾਰ ਪੰਜ ਜਣੇ ਦੀ ਕਮੇਟੀ ਬਣਾਉਂਦੇ ਹੋ ਤੇ ਉਹਦੇ ਵਿੱਚ ਆਪਸ 'ਚ ਡਿਸਾਈਡ ਕਰ ਲੈਂਦੇ ਹੋ ਕਿ ਹਾਂ ਇਹ ਨਹੀਂ ਦਿਖਾਣੀ ਚਾਹੀਦੀ, ਤੇ ਉਹ ਇੱਕ ਹੁਕਮਨਾਮਾ ਜਾਰੀ ਕਰਦੇ ਨੇ ਕਿ ਸਾਰੇ ਕਿਤੇ ਕਿ ਇਹ ਫਿਲਮ ਨਹੀਂ ਚੱਲਣੀ ਚਾਹੀਦੀ, ਜੋ ਕਿ ਗਲਤ ਹੈ। ਤੁਸੀਂ ਬਾਕੀ ਜਥੇਬੰਦੀਆਂ ਤੋਂ ਵੀ ਪੁੱਛੋ, ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਪੁੱਛੋ ਕਿ ਹਾਂ ਇਹ ਦਿਖਾਣਾ ਚਾਹੀਦਾ ਜਾਂ ਨਹੀਂ ਦਿਖਾਣਾ ਚਾਹੀਦਾ, ਤਾਂ ਉਸ ਸੀਨ ਨੂੰ ਰਿਮੂਵ ਕਰਾ ਦਿਓ, ਉਸ ਡਾਇਲੋਗ ਨੂੰ ਰਿਮੂਵ ਕਰ ਦਿਓ, ਜਾਂ ਕੋਈ ਵੀ ਤੁਹਾਨੂੰ ਵਿਜ਼ੂਅਲਾਈਜੇਸ਼ਨ ਲੱਗਦੀ ਹੈ ਕਿ ਉਸ ਨੂੰ ਰਿਮੂਵ ਕਰਾ ਕੇ ਬਾਕੀ ਫਿਲਮ ਤਾਂ ਆਉਣ ਦਿਓ। ਆਪਣੇ ਬੱਚਿਆਂ ਨੂੰ, ਆਪਣੇ ਯੰਗਸਟਰਸ ਨੂੰ ਇਹ ਫਿਲਮਾਂ ਦਿਖਾਣੀਆਂ ਚਾਹੀਦੀਆਂ ਨੇ। ਹੁਣ ਜਿਹੜੀਆਂ ਕੋਈ ਹੋਰ ਨਸ਼ੇ ਵਾਲੀਆਂ ਫਿਲਮਾਂ ਆਉਂਦੀਆਂ ਨੇ ਜਾਂ ਘੱਟ ਕੱਪੜੇ ਪਾ ਕੇ ਜਿਹੜੀ ਕੁੜੀਆਂ ਨੱਚਦੀਆਂ ਨੇ ਜਾਂ ਉਸ ਤਰ੍ਹਾਂ ਦੀ ਫਿਲਮਾਂ ਆਉਂਦੀਆਂ, ਉਹਨਾਂ 'ਤੇ ਤਾਂ ਕੋਈ ਓਬਜੈਕਸ਼ਨ ਤੁਸੀਂ ਕਰਦੇ ਨਹੀਂ ਹੈਗੇ ਕਿ ਸਾਡਾ ਸਿੱਖ ਧਰਮ ਨੂੰ ਠੇਸ ਪਹੁੰਚ ਰਹੀ ਆ ਜਾਂ ਇਹ ਗਲਤ ਵੱਲ ਨੂੰ ਜਾ ਰਹੀ ਸਾਡੀ ਪੀੜ੍ਹੀ, ਉੱਥੇ ਓਬਜੈਕਸ਼ਨ ਨਹੀਂ ਕਰਨੀ। ਬਟ ਜੇ ਕੋਈ ਫਿਲਮ ਧਾਰਮਿਕ ਆ ਰਹੀ ਹੈ, ਕੋਈ ਅੱਛੀ ਸਿੱਖਿਆ ਦੇਣ ਵਾਲੀ ਆ ਰਹੀ ਹੈ, ਉੱਥੇ ਫਿਰ ਅੱਗੇ ਆ ਜਾਂਦਾ ਹੈ। ਸੋ ਮੇਰੀ ਰਿਕੁਐਸਟ ਫੇਰ ਇੱਕ ਵਾਰੀ ਉਹ ਹੈ ਕਿ ਤੁਸੀਂ ਪਲੀਜ਼ ਇਹਨੂੰ ਫਿਲਮ ਨੂੰ ਰਿਲੀਜ਼ ਹੋਣ ਦਿਓ ਤੇ ਸਮਾਂ ਦੀ ਸਪੋਰਟ ਕਰੋ, ਇਹ ਸਾਰੇ ਵਰਲਡ ਵਾਈਡ ਜਾਣੀ ਚਾਹੀਦੀ ਹੈ ਫਿਲਮ। ਦੇਖੋ, ਮੈਂ ਕੋਈ ਇਸ ਤਰ੍ਹਾਂ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ ਕਿ ਮੈਨੂੰ ਕੋਈ ਪੈਸਾ ਮਿਲਿਆ ਜਾਂ ਕੁਝ ਮਿਲ ਰਿਹਾ, ਕਿਉਂਕਿ ਇਸ ਤਰ੍ਹਾਂ ਦੀ ਫਿਲਮਾਂ ਆਉਣਗੀਆਂ ਤਾਂ ਸਾਰਿਆਂ ਦਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਨੂੰ ਪ੍ਰਮੋਟ ਕਰੀਏ, ਇਹਨੂੰ ਹੱਲਾਸ਼ੇਰੀ ਦਈਏ ਤੇ ਅੱਗੇ ਤੋਂ ਇਹ ਫਿਲਮਾਂ ਹੋਰ ਆਉਣ। ਜੇ ਹੁਣ ਤੁਸੀਂ ਇਹ ਫਿਲਮ ਉਰੇ ਬੰਦ ਕਰਵਾਤੀ, ਮੰਨ ਲਓ ਨਹੀਂ ਰਿਲੀਜ਼ ਹੁੰਦੀ, ਕਿ ਕੱਲ੍ਹ ਨੂੰ ਕੋਈ ਨਿਰਮਾਤਾ ਜਾਂ ਪ੍ਰੋਡਿਊਸਰ ਇਹੋ ਜਿਹੀ ਫਿਲਮ 'ਤੇ ਪੈਸਾ ਲਾਊਗਾ? ਕਹੂਗਾ ਯਾਰ ਇੰਨੇ ਪੈਸੇ ਲਾ ਕੇ ਮੇਰੇ ਡੁੱਬਣੇ ਨੇ ਤਾਂ ਮੈਂ ਕਿਉਂ ਅੱਗੇ ਫਿਲਮ ਬਣਾਵਾਂ।
ਸੋ ਇਹਨਾਂ ਨੂੰ ਸਪੋਰਟ ਕਰੋ ਤਾਂ ਕਿ ਹੋਰ ਵੀ ਹਿੰਮਤ ਕਰਨ ਲੋਕ ਕਿ ਆਪਾਂ ਇਸ ਤਰ੍ਹਾਂ ਦੀ ਫਿਲਮਾਂ ਬਣਾਈਏ, ਇੱਕ ਦੌਰ ਚੱਲ ਪਊਗਾ। ਹੁਣ ਗਿੱਪੀ ਗਰੇਵਾਲ ਹੋਣੇ ਜਾਂ ਕੋਈ ਹੋਰ ਵੀ ਜਿਹੜੇ ਬੰਦੇ ਹੈਗੇ ਨੇ, ਉਹ ਕਮੇਡੀ ਮੂਵੀਜ਼ ਵੱਲ ਜਾਂਦੇ ਨੇ ਜਾਂ ਇਸ ਤਰ੍ਹਾਂ ਦੀ ਕਮੇ- ਜਾਂਦੇ ਨੇ, ਹੈ ਨਾ, ਫਿਲਮਾਂ ਬਣਾਉਂਦੇ ਨੇ ਉਹ। ਉਹਨਾਂ ਦੇ ਦਿਮਾਗ 'ਚ ਵੀ ਇੱਕ ਤਰ੍ਹਾਂ ਇੱਕ ਇੱਕ ਵਾਰੀ ਤਾਂ ਇਹ ਆਊਗਾ ਨਾ ਕਿ ਹਾਂ, ਆਪਾਂ ਨੂੰ ਵੀ ਇਹ ਫਿਲਮ ਬਣਾਉਣੀ ਚਾਹੀਦੀ ਹੈ। ਬੇਸ਼ੱਕ ਉਹ ਇੱਕ ਕਮਰਸ਼ੀਅਲ ਤੌਰ ਤੇ ਆਵੇ ਕਿ ਪੈਸੇ 'ਚ ਜ਼ਿਆਦਾ ਬਣਦੇ ਨੇ ਕਿਉਂਕਿ ਹਿੱਟ ਜਾਊਗੀ, ਤਾਂ ਆਊਗੀ ਤਾਂ ਸਹੀ ਨਾ। ਆਊਟਪੁੱਟ ਕੀ ਨਿਕਲ ਰਹੀ ਹੈ ਕਿ ਆਪਣਾ ਇਤਿਹਾਸ ਅੱਗੇ ਆ ਰਿਹਾ। ਉਸ ਜਰੀਏ ਨਾਲ ਦੇਖੋ ਤੇ ਫਿਲਮ ਨੂੰ ਇਹਨੂੰ ਰਿਲੀਜ਼ ਕਰਨ ਦਿਓ। ਇੱਕ ਤਾਂ ਗੱਲ ਇਹ ਕਰਨੀ ਹੈ। ਦੂਸਰੀ ਗੱਲ ਮੈਂ ਕਰਨੀ ਚਾਹ ਰਿਹਾ babbu maan ਦੇ ਸ਼ੋਅ ਦੀ। ਬਈ ਬੜਾ ਰੌਲਾ ਪਿਆ ਕਿ babbu maan ਦਾ ਸ਼ੋਅ ਹੋਇਆ ਊਨੇ ਦੇ ਵਿੱਚ ਪਰਸੋਂ, ਤੇ ਉੱਥੇ ਜਿੱਥੇ ਉਹ ਸ਼ੋਅ ਹੋ ਰਿਹਾ ਸੀ ਉੱਥੇ ਭੇਟਾਂ, ਮਤਲਬ ਕਿ ਇੱਕ ਜਾਗਰਣ ਹੋ ਰਿਹਾ ਸੀ ਮਾਤਾ ਦਾ, ਤੇ ਉੱਥੇ ਜੋਤ ਜਲਾਈ ਗਈ ਸੀ, ਤੇ ਉੱਥੇ ਇੱਕ ਸਟੇਜ ਬਣਾਇਆ ਗਿਆ ਸੀ ਜਿੱਥੇ ਕਿ ਸਾਰਾ ਪ੍ਰੋਗਰਾਮ ਹੋ ਰਿਹਾ ਸੀ, ਜਿੱਥੇ ਮਾਤਾ ਦਾ ਪ੍ਰੋਗਰਾਮ ਹੋਣਾ, ਹਨਾ, ਭੇਟਾਂ ਵੀ ਚੱਲਣੀਆਂ ਨੇ, ਜੋਤ ਵੀ ਜਲ ਰਹੀ ਹੈ। ਉੱਥੇ ਹੀ ਇਹਨਾਂ ਨੇ ਸਿੰਗਰਸ ਨੂੰ ਬੁਲਾਇਆ, ਜਿਹਦੇ ਵਿੱਚ ਇੱਕ ਸੀ babbu maan। Babbu maan ਨੇ ਗੀਤ ਤਾਂ ਗਾਏ, ਪਰ ਉੱਥੇ ਗੀਤ ਜਿਹੜੇ ਗਾ ਰਹੇ ਸੀ, ਹੁਣ ਉਹਦੇ ਗਾਣੇ ਕਈ ਤਰ੍ਹਾਂ ਦੇ ਆਏ ਹੋਏ ਨੇ, ਉਹਨੇ ਸਟੇਜ ਤੇ ਜੋ ਡਿਮਾਂਡ ਕਰਦੇ ਨੇ ਲੋਕ ਉਹਨੇ ਗਾਣੇ ਨੇ, ਉਹਨੇ ਉਹ ਗਾਇਆ ਗੀਤ, ਤੇ ਸਾਉਣ ਦੀ ਝੜੀ ਵਾਲਾ ਗਾਣਾ, ਉਹਦੇ ਵਿੱਚ ਦਾਰੂ ਦਾ ਸ਼ਬਦ ਆਉਂਦਾ ਤੇ ਉਹ ਵੀ ਚੱਲ ਰਿਹਾ ਸੀ ਤੇ ਸਾਰੇ ਇੰਜੋਏ ਕਰ ਰਹੇ ਸੀ। ਹੁਣ ਜਿੱਥੇ babbu maan ਆ ਜੇ ਉੱਥੇ ਤਾਂ ਗਾਹ ਪੈਂਦਾ ਹੀ ਪੈਂਦਾ, ਉੱਥੇ ਤਾਂ ਲੋਕ ਇੰਨੇ ਇਕੱਠੇ ਹੋ ਜਾਂਦੇ ਨੇ ਕਿ ਮਤਲਬ ਕਿ ਆਪੇ ਹੀ ਖੋ ਦਿੰਦੇ ਨੇ, ਉਹ ਸਟੇਜ ਤੱਕ ਪਹੁੰਚਦੇ ਨੇ, ਕੁਰਸੀਆਂ ਤੋੜ ਦਿੰਦੇ ਨੇ, ਪਤਾ ਨਹੀਂ ਕੀ ਦੀਵਾਨਗੀ ਹੈ babbu maan ਦੀ। ਚਲੋ ਉਹਨਾਂ ਫੈਨ ਦਾ ਹੈਗਾ ਨਾ, ਪਰ ਕਈ ਜਥੇਬੰਦੀਆਂ ਨੂੰ, ਹਿੰਦੂ ਧਰਮ ਦੇ ਜਿਹੜੇ ਹੈਗੇ ਨੇ ਜਥੇਬੰਦੀਆਂ, ਉਹਨਾਂ ਨੂੰ ਪ੍ਰੋਬਲਮ ਆਈ ਹੈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਜੋ ਕਿ ਜਾਇਜ਼ ਵੀ ਹੈ। ਜੇ ਤੁਸੀਂ ਇੱਕ ਧਾਰਮਿਕ ਜਗ੍ਹਾ ਤੇ ਤੁਸੀਂ ਗਾਣਾ ਗਾ ਰਹੇ ਹੋ, ਤੁਹਾਨੂੰ ਬੁਲਾਇਆ ਗਿਆ, ਤਾਂ ਤੁਸੀਂ ਘੱਟੋ ਘੱਟ ਉਨੀ ਕੁ ਮਰਿਆਦਾ ਰੱਖੋ ਕਿ ਆਪਾਂ ਕੋਈ ਇਹੋ ਜਿਹਾ ਸ਼ਬਦ ਨਾ ਯੂਜ਼ ਕਰੀਏ ਕਿ ਕਿਸੇ ਨੂੰ ਠੇਸ ਪਹੁੰਚੇ, ਕਿਸੇ ਧਾਰਮਿਕ ਸੰਸਥਾ ਨੂੰ ਠੇ ਠੇਸ ਪਹੁੰਚੇ, ਹੈ ਨਾ। ਤਾਂ ਉਹ ਗਲਤ ਕਿਤੇ ਨਾ ਕਿਤੇ ਗੱਲ ਮੈਨੂੰ ਵੀ ਠੀਕ ਨਹੀਂ ਲੱਗੀ। ਬਾਕੀ babbu maan ਦਾ ਫੈਨ ਚਲੋ ਮੈਂ ਵੀ ਹਾਂ, ਪਰ ਜਿਹੜੀ ਗਲਤ ਗਲਤ ਹੈ ਉਹ ਗਲਤ ਹੈ। ਉੱਥੇ ਉਹਨੂੰ ਦੇਖ ਕੇ ਥੋੜ੍ਹਾ ਜਿਹਾ ਗਾਣਾ ਚਾਹੀਦਾ ਸੀ ਕਿ ਉਰੇ ਮੈਂ ਕੰਟਰੋਲ ਦੇ ਵਿੱਚ ਇਹੋ ਜਿਹੇ ਸ਼ਬਦ ਨਾ ਕੱਢਾਂ ਕੋਈ ਗਾਣੇ ਦੇ ਵਿੱਚ ਕਿ ਕਿਸੇ ਨੂੰ ਠੇਸ ਪਹੁੰਚੇ। ਇੱਕ ਇਹ ਗੱਲ ਸੀ ਕਰਨ ਵਾਲੀ। ਤੇ ਬਸ ਹੁਣ ਮੈਂ ਥੋੜ੍ਹਾ ਕਦੀ ਲਾਈਵ ਜ਼ਿਆਦਾ ਆਇਆ ਨਹੀਂ ਹੈਗਾ, ਅੱਜ ਮੈਂ ਲਾਈਵ ਆ ਕੇ ਥੋੜ੍ਹੀਆਂ ਗੱਲਾਂ ਕਰਨਾ ਚਾਹੁੰਦਾ ਸੀ ਦਿਲ ਦੀਆਂ, ਸੋ ਤੁਹਾਡੇ ਨਾਲ ਕਰ ਰਿਹਾ। ਤੇ ਜੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤੇ ਕੋਸ਼ਿਸ਼ ਕਰੂੰਗਾ ਅੱਗੇ ਵੀ ਆਪਾਂ ਕੁਛ ਨਾ ਕੁਛ ਰਾਬਤਾ ਕਾਇਮ ਕਰੀਏ ਤੇ ਗੱਲਾਂ ਕੁਛ ਚਰਚਾ ਕਰੀਏ, ਫਿਲਮ ਲਾਈਨ ਦੀਆਂ ਗੱਲਾਂ ਕਰੀਏ, ਹੈ ਨਾ, ਤੇ ਕੁਛ ਇੰਡਸਟਰੀ ਦੀ ਗੱਲਾਂ ਕਰੀਏ ਤੇ ਉੱਤੇ ਆਪਸ 'ਚ ਇੱਕ ਗੱਲ ਕਰਕੇ ਕਿਸੇ ਮੁੱਦੇ ਦਾ ਸੋਲਿਊਸ਼ਨ ਕੱਢ ਸਕੀਏ। ਸੋ ਅੱਜ ਇੰਨਾ ਹੀ, ਧੰਨਵਾਦ। ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।